ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਜਿਸ ਘੜੀ ਦਾ ਮੁਲਾਜ਼ਮ ਅਤੇ ਸਾਥੀਆਂ ਨੂੰ ਜਿਹੜਾ ਇੰਤਜ਼ਾਰ ਸੀ, ਸਾਰੇ ਵੀਰਾਂ ਨੂੰ ਇੰਤਜ਼ਾਰ ਸੀ, ਉਹ ਘੜੀ ਜਿਹੜੀ ਹੈ ਆ ਚੁੱਕੀ ਹੈ। ਸਾਰੇ ਵਿਭਾਗ ਦੇ ਵੱਲੋਂ ਆਪਣੇ ਦਫ਼ਤਰਾਂ ਨੂੰ ਹੁਕਮ ਦਿੱਤੇ ਜਾ ਰਹੇ ਨੇ ਕਿ ਉਹ ਆਪਣੇ ਕਰਮਚਾਰੀਆਂ, ਜਿਨ੍ਹਾਂ ਦੀ ਵੀ ਜਿਹੜੀ ਉਮਰ ਹੈ 58 ਸਾਲ ਤੋਂ ਉੱਪਰ ਹੈ, ਉਹਨਾਂ ਸਾਰਿਆਂ ਦੀ ਏਰੀਅਰ ਦੀ ਜੋ ਅਦਾਇਗੀ ਹੈ ਉਹ ਕਰੇ, ਕਿਉਂਕਿ 1 ਮਈ ਨੂੰ ਬਹੁਤ ਸਾਰੇ ਪੈਨਸ਼ਨਰ ਸਾਡੇ ਸਾਥੀ ਜਿਹੜੇ ਨੇ, ਉਹ ਜਿਹੜੇ ਕਿ ਜਿਨ੍ਹਾਂ ਨੂੰ ਏਰੀਅਰ ਦੀ ਪਹਿਲੀ ਕਿਸ਼ਤ ਹੈ ਉਹ ਨਸੀਬ ਨਹੀਂ ਹੋਈ ਸੀ ਅਤੇ ਬਹੁਤ ਸਾਰੇ ਸਾਥੀ ਇਹੋ ਜਿਹੇ ਨੇ ਜਿਨ੍ਹਾਂ ਨੂੰ ਕੋਈ ਵੀ ਕਿਸ਼ਤ ਜੋ ਹੈ ਨਹੀਂ ਮਿਲੀ। ਸੋ ਉਸ ਦੇ ਸਬੰਧ ਦੇ ਵਿੱਚ ਵੀ ਵਿਭਾਗ ਨੇ ਪੱਤਰ ਜਿਹੜਾ ਜਾਰੀ ਕੀਤਾ ਹੈ। ਪੱਤਰ ਦੇ ਵਿੱਚ ਲਿਖਿਆ ਹੈ ਕਿ ਜਿਨ੍ਹਾਂ ਮੁਲਾਜ਼ਮਾਂ ਨੂੰ ਉਹਨਾਂ ਦਾ ਏਰੀਅਰ ਨਹੀਂ ਮਿਲਿਆ, ਉਹਨਾਂ ਨੂੰ ਕਦੋਂ ਜਿਹੜਾ ਏਰੀਅਰ ਮਿਲੇਗਾ। ਇਸ ਜਿਹੜਾ ਪੱਤਰ ਦੇ ਵਿੱਚ ਸਭ ਕੁਝ ਦੱਸਿਆ ਹੋਇਆ। ਇਸ ਦਾ ਵਿਸ਼ਾ ਤੁਹਾਨੂੰ ਦੱਸ ਦਿੰਨੇ ਆ, ਪੱਤਰ ਵੀ ਤੁਹਾਡੇ ਨਾਲ ਸ਼ੋਅ ਕਰਦੇ ਆ ਸਕਰੀਨ ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ। ਸੋ ਦੋਸਤੋ, ਇਸ ਪੱਤਰ ਦਾ ਜਿਹੜਾ ਵਿਸ਼ਾ ਹੈ, ਪੈਨਸ਼ਨਰ ਫੈਮਿਲੀ ਪੈਨਸ਼ਨ ਨੂੰ ਪੈਨਸ਼ਨ ਏਰੀਅਰ 2016 ਦੀ ਅਦਾਇਗੀ ਕਰਨ ਸੰਬੰਧੀ ਹੈ। ਉਪਰੋਕਤ ਜਿਹੜੇ ਵਿਸ਼ੇ ਸੰਬੰਧੀ ਇਸ ਦਫ਼ਤਰ ਦੇ ਵੱਲੋਂ ਜਾਰੀ ਪੱਤਰ ਨੰਬਰ 532/CPP ਮਿਤੀ 14/5/2025 ਦੀ ਲਾਗਤ ਦੇ ਵਿੱਚ ਲਿਖਿਆ ਜਾਂਦਾ ਹੈ ਕਿ IT ਵਿਭਾਗ ਦੇ ਵੱਲੋਂ ਪੈਨਸ਼ਨ ਰਿਵਾਈਜ਼ਨ ਏਰੀਅਰ 2016 ਦੀ ਅਦਾਇਗੀ ਦੇ ਲਈ ਵੱਖਰੀ ਪੈਨਸ਼ਨ ਏਰੀਅਰ ਲੈਜਰ ਜਿਹੜਾ ਕਿ ਤਿਆਰ ਕਰਕੇ ਪੈਨਸ਼ਨ ਪੈਕੇਜ ਦੇ ਵਿੱਚ ਅਪਲੋਡ ਕਰ ਦਿੱਤੀ ਗਈ ਹੈ। ਪੈਨਸ਼ਨ ਫੈਮਿਲੀ ਪੈਨਸ਼ਨਰਸ ਨੂੰ ਪੈਨਸ਼ਨ ਏਰੀਅਰ 2016 ਦੀ ਮਿਤੀ 1/1/2016 ਤੋਂ 30/6/2021 ਤੱਕ ਦੇ ਏਰੀਅਰ ਦੀ ਅਦਾਇਗੀ ਦੇ ਵਿੱਚ ਸਰਕੂਲਰ ਜਿਹੜਾ ਨੰਬਰ 3/2025 ਦੇ ਵਿੱਚ ਦਰਸਾਏ ਸ਼ਡਿਊਲ ਅਨੁਸਾਰ ਕੀਤੀ ਜਾਣੀ ਹੈ। ਇਸ ਦੇ ਲਈ ਸਮੂਹ ਡੀਡੀਓਜ਼ ਨੂੰ ਜਿਹੜੀ ਹਦਾਇਤ ਕੀਤੀ ਜਾਂਦੀ ਹੈ ਕਿ ਵਿੱਤ ਸਰਕੂਲਰ ਨੰਬਰ 3/2025 ਮਿਤੀ 3/4/2025 ਵਿੱਚ ਦਰਸਾਏ ਸ਼ਡਿਊਲ ਅਨੁਸਾਰ ਰਿਟਾਇਰ ਜਿਹੜੀ ਫੈਮਿਲੀ ਪੈਨਸ਼ਨਰ ਦਾ ਬਣਦਾ ਏਰੀਅਰ ਨਵੀਂ ਬਣਦੀ ਜਿਹੜੀ ਬਣੀ ਪੈਨਸ਼ਨ ਏਰੀਅਰ ਲੈਜ਼ਰ ਦੇ ਵਿੱਚ ਹੇਠਾਂ ਦੇ ਅਨੁਸਾਰ ਜਿਹੜਾ ਕਿ ਦਿੱਤਾ ਗਿਆ ਯਕੀਨੀ ਬਣਾਇਆ ਜਾਵੇ। ਸੋ ਦੋਸਤੋ, ਇਸ ਪੱਤਰ ਦੇ ਵਿੱਚ ਪਹਿਲਾ ਜਿਹੜਾ ਵਿਭਾਗ ਦੇ ਵਿੱਚ ਲਿਖਿਆ ਗਿਆ, ਜਿਨ੍ਹਾਂ ਡੀਡੀਓਜ਼ ਦੇ ਵੱਲੋਂ 85 ਸਾਲ ਤੋਂ ਉੱਪਰ ਵਾਲੇ ਰਿਟਾਇਰ ਫੈਮਿਲੀ ਪੈਨਸ਼ਨਰ ਦਾ ਏਰੀਅਰ ਅਜੇ ਡਰਾ ਨਹੀਂ ਕੀਤਾ ਹੈ, ਉਹ ਇਸ ਮਹੀਨੇ ਡਰਾ ਕਰਨਾ ਯਕੀਨੀ ਬਣਾਉਣਗੇ। ਸੋ ਦੋਸਤੋ, ਦੂਸਰੇ 'ਚ ਲਿਖਿਆ ਗਿਆ ਹੈ, 75 ਤੋਂ 85 ਸਾਲ ਤੱਕ ਦੇ ਜਿਹੜੇ ਰਿਟਾਇਰੀ ਜਿਹੜੀ ਫੈਮਿਲੀ ਪੈਨਸ਼ਨਰਸ ਦੇ ਏਰੀਅਰ ਦੀ ਅਦਾਇਗੀ ਹੈ 12 ਬਰਾਬਰ ਕਿਸ਼ਤਾਂ ਦੇ ਵਿੱਚ ਕੀਤੀਆਂ ਜਾਣੀਆਂ ਹੈ। ਇਸ ਸੰਬੰਧੀ ਦੋ ਕਿਸ਼ਤਾਂ ਅਪ੍ਰੈਲ ਅਤੇ ਮਈ 2025 ਵਿੱਚ ਨਵੀਂ ਜਿਹੜੀ ਬਣੀ ਪੈਨਸ਼ਨ ਏਰੀਅਰ ਲੈਜ਼ਰ ਵਿੱਚ ਮਹੀਨਾ ਮਈ 2025 ਵਿੱਚ ਡਰਾ ਕਰਨਾ ਯਕੀਨੀ ਬਣਾਇਆ ਜਾਵੇ। ਜੇਕਰ ਕਿਸੇ ਵੀ ਡੀਡੀਓ ਦੇ ਵੱਲੋਂ ਪਹਿਲਾਂ ਅਪ੍ਰੈਲ 2025 ਵਿੱਚ ਇਹਨਾਂ 75 ਤੋਂ 85 ਸਾਲ ਤੱਕ ਦੇ ਜਿਹੜੇ ਕਿ ਰਿਟਾਇਰੀ ਆ ਫੈਮਿਲੀ ਪੈਨਸ਼ਨ ਦੇ ਏਰੀਅਰ ਦੀ ਜਿਹੜੀ ਇੱਕ ਕਿਸ਼ਤ ਡਰਾ ਕਰਨ ਦੇ ਲਈ ਸੀ, ਤਾਂ ਉਹ ਕੇਵਲ ਮਈ 2025 ਦੀ ਇੱਕ ਕਿਸ਼ਤ ਹੀ ਡਰਾ ਕਰਨਗੇ। ਸੋ ਦੋਸਤੋ, ਤੀਸਰੇ ਦੇ ਵਿੱਚ ਲਿਖਿਆ ਹੈ, 75 ਸਾਲ ਤੋਂ ਨੀਚੇ ਦੇ ਜਿਹੜੇ ਰਿਟਾਇਰੀ ਫੈਮਿਲੀ ਪੈਨਸ਼ਨਰਸ ਦੇ ਸਾਲ 2016 ਅਤੇ 2017 ਦੇ ਏਰੀਅਰ ਦੀ ਅਦਾਇਗੀ 15 ਕਿਸ਼ਤਾਂ ਦੇ ਵਿੱਚ ਕੀਤੀ ਜਾਣੀ ਹੈ। ਇਸ ਸੰਬੰਧੀ ਦੋ ਕਿਸ਼ਤਾਂ ਅਪ੍ਰੈਲ ਅਤੇ ਮਈ 2025 ਨਵੀਂ ਬਣੀ ਪੈਨਸ਼ਨ ਏਰੀਅਰ ਲੈਜ਼ਰ ਦੇ ਵਿੱਚ ਮਹੀਨਾ ਮਈ 2025 ਵਿੱਚ ਡਰਾ ਕਰਨਾ ਯਕੀਨੀ ਬਣਾਇਆ ਜਾਵੇ। ਜੇਕਰ ਕਿਸੇ ਵੀ ਡੀਡੀਓ ਦੇ ਵੱਲੋਂ ਪਹਿਲਾ ਅਪ੍ਰੈਲ 2025 ਵਿੱਚ ਇਹਨਾਂ 75 ਤੋਂ ਨੀਚੇ ਦੇ ਜਿਹੜੇ ਰਿਟਾਇਰੀਆਂ ਫੈਮਿਲੀ ਪੈਨਸ਼ਨਰਸ ਦੇ ਏਰੀਅਰ ਦੀ ਇੱਕ ਕਿਸ਼ਤ ਡਰਾ ਕਰਨ ਲਈ ਸੀ, ਤਾਂ ਉਹ ਕੇਵਲ ਮਈ 2025 ਦੀ ਇੱਕ ਕਿਸ਼ਤ ਹੀ ਡਰਾ ਕਰਨਗੇ। ਸੋ ਦੋਸਤੋ, ਇਹ ਸਮਰਥ ਅਧਿਕਾਰੀ ਜੀ ਦੀ ਜਿਹੜੀ ਪ੍ਰਵਾਨਗੀ ਨਾਲ ਜਾਰੀ ਕੀਤਾ ਜਾਂਦਾ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਵੱਡੀ ਖਾਸ ਅਪਡੇਟ ਮੁਲਾਜ਼ਮਾਂ ਸੰਬੰਧੀ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਚੈਨਲ ਨਾਲ ਬਣੇ ਰਹਿਣਾ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਧੰਨਵਾਦ ਜੀ।